ਗੰਗਾ ਨਦੀ ਇਸ ਵੇਲੇ ਉਫਾਨ ਦੇ ਉੱਤੇ ਵਗ ਰਹੀ ਹੈ ਔਰ ਤਸਵੀਰਾਂ ਹੈਰਾਨ ਕਰਨ ਵਾਲੀਆਂ ਸਾਹਮਣੇ ਆਈਆਂ ਨੇ, ਕਿਉਂਕਿ ਗੰਗਾ ਦੇ ਵਿੱਚ ਦੇਖਦਿਆਂ ਦੇਖਦਿਆਂ ਕਈ ਘਰ ਸਮਾ ਗਏ ਨੇ। ਕਾਫੀ ਗਰੀਬ ਲੋਕਾਂ ਦੇ ਇਹ ਘਰ ਦੱਸੇ ਜਾ ਰਹੇ ਸੀ। ਤਾਂ ਜੋ ਪਿੰਡ ਹੈ, ਇਹ ਪਿੰਡ ਦੀ ਹੋਂਦ ਖਤਮ ਹੋਣ ਦੇ ਕਗਾਰ ਦੇ ਉੱਤੇ ਪਹੁੰਚ ਗਈ ਹੈ, ਕਿਉਂਕਿ ਹੁਣ ਤੱਕ ਇਸ ਪਿੰਡ ਦੇ ਵਿੱਚ 30% ਘਰ ਜੋ ਨੇ ਉਹ ਗੰਗਾ ਦੇ ਵਿੱਚ ਸਮਾ ਚੁੱਕੇ ਨੇ ਔਰ 30% ਘਰ ਇਸ ਵੇਲੇ ਗੰਗਾ ਦੇ ਨਿਸ਼ਾਨੇ ਉੱਤੇ ਨੇ, ਉਹ ਵੀ ਕਿਸੇ ਵੇਲੇ ਵੀ ਢਹਿ ਸਕਦੇ ਨੇ। ਤਾਂ ਆਉਣ ਵਾਲੇ ਕੁਝ ਘੰਟਿਆਂ ਦੇ ਵਿੱਚ ਲਗਭਗ 10 ਘਰ ਹੋਰ ਢਹਿਣ ਦੀ ਕਗਾਰ ਦੇ ਉੱਤੇ ਖੜੇ ਹੋਏ ਨੇ। ਤਾਂ ਦੱਸ ਦਈਏ ਕਿ ਗੰਗਾ ਦਾ ਪਾਣੀ ਇਸ ਵੇਲੇ ਕਾਫੀ ਤੇਜ਼ ਵਹਾਅ ਦੇ ਉੱਤੇ ਹੈ ਔਰ ਖੌਫਨਾਕ ਤਸਵੀਰਾਂ ਜਿਹੜੀਆਂ ਨੇ ਉਹ ਸਾਹਮਣੇ ਆਈਆਂ ਨੇ, ਜਿਸ ਦੇ ਵਿੱਚ ਨਜ਼ਰ ਆ ਰਿਹਾ ਹੈ ਕਿ ਦੇਖਦਿਆਂ ਹੀ ਦੇਖਦਿਆਂ ਕਈ ਘਰ ਗੰਗਾ ਦੇ ਵਿੱਚ ਸਮਾ ਗਏ ਨੇ। ਤਸਵੀਰਾਂ ਦੇ ਵਿੱਚ ਨਜ਼ਰ ਆ ਰਿਹਾ ਕਿ ਇੱਥੇ ਜੋ ਘਰ ਨੇ ਦੇਖਦਿਆਂ ਹੀ ਦੇਖਦਿਆਂ ਇਹ ਗੰਗਾ ਦੇ ਵਿੱਚ ਸਮਾ ਜਾਂਦੇ ਨੇ ਔਰ ਜੋ ਲੋਕ ਨੇ ਉਹ ਆਪਣੇ ਘਰਾਂ ਨੂੰ ਦੇਖ ਕੇ ਇੱਥੇ ਰੋਂਦੇ ਹੋਏ ਨਜ਼ਰ ਆਉਂਦੇ ਨੇ। ਕਾਫੀ ਮਿਹਨਤ ਕਰਕੇ ਇਹਨਾਂ ਗਰੀਬ ਲੋਕਾਂ ਨੇ ਇਹ ਆਪਣੇ ਘਰ ਖੜੇ ਕੀਤੇ ਸੀ, ਪਰ ਇਸ ਵੇਲੇ ਗੰਗਾ ਦਾ ਪਾਣੀ ਉਫਾਨ ਦੇ ਉੱਤੇ ਹੈ, ਜਿਸ ਕਰਕੇ ਇੱਥੇ ਲੈਵਲ ਜੋ ਪਾਣੀ ਦਾ ਕਾਫੀ ਜ਼ਿਆਦਾ ਵੱਧ ਚੁੱਕਿਆ ਹੈ ਔਰ ਪਾਣੀ ਦਾ ਵਹਾਅ ਤੇਜ਼ ਹੋਣ ਕਰਕੇ ਇੱਥੇ ਵੱਡੇ ਵੱਡੇ ਘਰ ਜੋ ਨੇ ਉਹ ਪਾਣੀ ਦੇ ਵਿੱਚ ਸਮਾਉਂਦੇ ਹੋਏ, ਗੰਗਾ ਦੇ ਵਿੱਚ ਸਮਾਉਂਦੇ ਹੋਏ ਨਜ਼ਰ ਆ ਰਹੇ ਨੇ। ਤਾਂ ਕਾਫੀ ਹੈਰਾਨ ਤੇ ਪਰੇਸ਼ਾਨ ਕਰਨ ਵਾਲੀਆਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ। ਦੱਸ ਦਈਏ ਕਿ ਬਿਹਾਰ ਦੇ ਭਾਗਲਪੁਰ ਦੇ ਵਿੱਚ ਗੰਗਾ ਨਦੀ ਦੇ ਵਿਕਰਾਲ ਰੂਪ ਦੀਆਂ ਇਹ ਤਸਵੀਰਾਂ ਨੇ। ਤਾਂ ਗੰਗਾ ਨਦੀ ਇਸ ਵੇਲੇ ਵਿਕਰਾਲ ਰੂਪ ਧਾਰਨ ਕਰ ਚੁੱਕੀ ਹੈ, ਜਿਸ ਦੇ ਵਿੱਚ ਹੁਣ ਤੱਕ ਕਈ ਘਰ ਸਮਾ ਚੁੱਕੇ ਨੇ। ਤਾਂ ਗੰਗਾ ਤੱਟ ਦੇ ਉੱਤੇ ਬਣੇ ਕਈ ਮਕਾਨ ਨਦੀ ਦੇ ਤੇਜ਼ ਵਹਾਅ ਦੇ ਵਿੱਚ ਵਹਿ ਰਹੇ ਨੇ। ਹੜ੍ਹ ਦਾ ਪਾਣੀ ਰਿਹਾਇਸ਼ੀ ਇਲਾਕਿਆਂ ਤੱਕ ਪਹੁੰਚ ਚੁੱਕਿਆ ਹੈ, ਜੋ ਭਾਰੀ ਤਬਾਹੀ ਮਚਾ ਰਿਹਾ ਹੈ। ਤਾਂ ਬਿਹਾਰ ਦੇ ਭਾਗਲਪੁਰ ਦੇ ਵਿੱਚ ਭਾਰੀ ਮੀਂਹ ਪੈਣ ਕਰਕੇ ਗੰਗਾ ਨਦੀ ਉਫਾਨ ਦੇ ਉੱਤੇ ਹੈ, ਤਾਂ ਪਾਣੀ ਦਾ ਪੱਧਰ ਕਾਫੀ ਜ਼ਿਆਦਾ ਵਧਿਆ ਹੋਇਆ ਹੈ। ਤਾਂ ਹੜ੍ਹ ਦਾ ਪਾਣੀ ਗੰਗਾ ਦੇ ਕੰਢਿਆਂ ਦੇ ਉੱਤੇ ਬਣੇ ਘਰਾਂ ਦੇ ਵਿੱਚ ਵੀ ਵੜ ਗਿਆ, ਜਿਸ ਕਰਕੇ ਕਾਫੀ ਨੁਕਸਾਨ ਜੋ ਲੋਕਾਂ ਦਾ ਹੋ ਰਿਹਾ ਹੈ। ਦੱਸਿਆ ਜਾ ਰਿਹਾ ਕਿ ਹੜ੍ਹ ਦਾ ਪਾਣੀ ਕੌਮੀ ਰਾਜਮਾਰਗ 80 ਦੇ ਉੱਤੇ ਵੀ ਪਹੁੰਚ ਗਿਆ। ਕਈ ਵੱਡੇ ਦਰਖਤ ਜੋ ਨੇ ਉਹ ਹਾਈਵੇ ਦੇ ਉੱਤੇ ਡਿੱਗੇ ਨੇ। ਆਵਾਜਾਈ ਵੀ ਕਾਫੀ ਜ਼ਿਆਦਾ ਪ੍ਰਭਾਵਿਤ ਹੋਈ ਹੈ। ਇਹ ਵੀ ਦੱਸਿਆ ਜਾ ਰਿਹਾ ਕਿ ਭਾਗਲਪੁਰ ਦੇ ਸਬੋਰ ਪ੍ਰਖੰਡ ਦੇ ਮਸਾੜੂ ਪਿੰਡ ਦੀ ਹੋਂਦ ਹੁਣ ਖਤਮ ਹੋਣ ਦੀ ਕਗਾਰ ਦੇ ਉੱਤੇ ਹੈ। ਪਿੰਡ ਦੇ 30% ਘਰ ਜੋ ਗੰਗਾ ਦੇ ਵਿੱਚ ਪਹਿਲਾਂ ਹੀ ਸਮਾ ਚੁੱਕੇ ਨੇ ਤੇ 30% ਹੋਰ ਵਹਿਣ ਕੰਢੇ ਖੜੇ ਹੋਏ ਨੇ। ਤਾਂ ਅਗਲੇ 24 ਘੰਟਿਆਂ ਦੇ ਅੰਦਰ ਖਦਸ਼ਾ ਜ਼ਾਹਰ ਕੀਤਾ ਜਾ ਰਿਹਾ ਕਿ 10 ਤੋਂ ਵਧੇਰੇ ਘਰ ਹੋਰ ਗੰਗਾ ਦੇ ਵਿੱਚ ਵਿਲੀਨ ਹੋ ਜਾਣਗੇ, ਸਮਾ ਜਾਣਗੇ। ਤਾਂ ਮਹਿਜ 10 ਮਿੰਟਾਂ ਦੇ ਅੰਦਰ ਪੱਕੇ ਮਕਾਨ ਜੋ ਨੇ ਉਹ ਗੰਗਾ ਦੇ ਵਿੱਚ ਸਮਾਏ ਨਜ਼ਰ ਆ ਰਹੇ ਨੇ। ਤਾਂ ਇੱਥੇ ਕਈ ਘਰ ਹੁਣ ਤੱਕ ਗੰਗਾ ਦੇ ਵਿੱਚ ਡੁੱਬ ਚੁੱਕੇ ਨੇ। ਦੇਖਦਿਆਂ ਹੀ ਦੇਖਦਿਆਂ ਇੱਥੇ ਕਈ ਘਰ ਗੰਗਾ ਦੇ ਵਿੱਚ ਸਮਾਉਂਦੇ ਜਾ ਰਹੇ ਨੇ। ਤਾਂ ਲੋਕ ਇੱਥੇ ਕਾਫੀ ਜ਼ਿਆਦਾ ਚਿੰਤਤ ਨਜ਼ਰ ਆਏ ਨੇ, ਜਿਨ੍ਹਾਂ ਦਾ ਘਰ ਜੋ ਹੈ ਗੰਗਾ ਦੇ ਵਿੱਚ ਸਮਾਏ ਨੇ, ਜਿਨ੍ਹਾਂ ਦੇ ਘਰ ਗੰਗਾ ਵਿੱਚ ਸਮਾਏ ਨੇ। ਤਾਂ ਉਹਨਾਂ ਦਾ ਇਹ ਵੀ ਕਹਿਣਾ ਕਿ ਅਸੀਂ ਤਾਂ ਆਪਣੀ ਖੂਨ ਪਸੀਨੇ ਦੀ ਕਮਾਈ ਦੇ ਨਾਲ ਇਹ ਘਰ ਬਣਾਏ ਸੀ, ਪਰ ਇੱਥੇ ਸਾਡੀ ਨਜ਼ਰਾਂ ਦੇ ਸਾਹਮਣੇ ਹੀ ਇਹ ਘਰ ਹੁਣ ਗੰਗਾ ਦੇ ਵਿੱਚ ਡੁੱਬ ਗਏ ਨੇ। ਇਹ ਵੀ ਦੱਸਦੇ ਕਿ ਬਿਹਾਰ ਦੀ ਰਾਜਧਾਨੀ ਪਟਨਾ ਦੇ ਵਿੱਚ ਵੀ ਗੰਗਾ ਨਦੀ ਖਤਰੇ ਦੇ ਨਿਸ਼ਾਨ ਤੋਂ ਉੱਪਰ ਵਗ ਰਹੀ ਹੈ ਔਰ ਜਿਸ ਕਰਕੇ ਜ਼ਿਲ੍ਹਾ ਪ੍ਰਸ਼ਾਸਨ ਦੇ ਵੱਲੋਂ ਪਹਿਲਾਂ ਜੋ ਇਲਾਕਿਆਂ ਦੇ ਵਿੱਚ 76 ਸਕੂਲਾਂ ਨੂੰ ਬੰਦ ਕਰਨ ਦਾ ਫੈਸਲਾ ਕੀਤਾ ਗਿਆ ਸੀ, ਹੁਣ 26 ਸਤੰਬਰ ਤੱਕ ਇਹ ਸਕੂਲ ਬੰਦ ਰੱਖਣ ਦੇ ਹੁਕਮ ਜਾਰੀ ਕੀਤੇ ਗਏ ਨੇ। ਤਾਂ ਇਹ ਹੁਕਮ ਵਿਦਿਆਰਥੀਆਂ ਤੇ ਅਧਿਆਪਕਾਂ ਦੀ ਸੁਰੱਖਿਆ ਨੂੰ ਲੈ ਕੇ ਵੀ ਜਾਰੀ ਕੀਤੇ ਗਏ ਨੇ। ਇੱਕ ਪਾਸੇ ਸਕੂਲਾਂ ਦੇ ਵਿੱਚ ਵੀ ਖਤਰਾ ਬਣਿਆ ਹੋਇਆ ਹੈ, ਕਿਉਂਕਿ ਬਹੁਤ ਸਾਰਾ ਪਾਣੀ ਜੋ ਹੈ ਉਹ ਲੋਕਾਂ ਦੇ ਘਰਾਂ ਤੱਕ ਮਾਰ ਕਰ ਰਿਹਾ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਕਾਫੀ ਭਿਆਨਕ ਤਸਵੀਰਾਂ ਜਿਹੜੀਆਂ ਨੇ ਉਹ ਸਾਹਮਣੇ ਆਈਆਂ ਨੇ। ਪਾਣੀ ਦੇ ਅੱਗੇ ਕਿਸੇ ਦਾ ਵੀ ਜ਼ੋਰ ਨਹੀਂ ਚੱਲਦਾ, ਫਿਰ ਭਾਵੇਂ ਪਹਾੜ ਹੋਵੇ, ਫਿਰ ਭਾਵੇਂ ਕੋਈ ਉੱਚੀ ਇਮਾਰਤ ਹੋਵੇ। ਤਾਂ ਦੇਖਦੇ ਹੀ ਦੇਖਦਿਆਂ ਇਹ ਆਪਾਂ ਕਹਿ ਸਕਦੇ ਹਾਂ ਕਿ ਹਲਕੇ ਪੱਤਿਆਂ ਵਾਂਗ ਜੋ ਨੇ ਉਹ ਪਾਣੀ ਦੇ ਵਿੱਚ ਰੁੜਦੇ ਨਜ਼ਰ ਆਉਂਦੇ ਨੇ। ਤਾਂ ਤੇਜ਼ ਵਹਾਅ ਦੇ ਵਿੱਚ ਇੱਥੇ ਕਈ ਇਮਾਰਤਾਂ ਹੁਣ ਸਮਾ ਗਈਆਂ ਨੇ। ਬਿਹਾਰ ਦੇ ਭਾਗਲਪੁਰ ਤੋਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ। ਲਗਾਤਾਰ ਉੱਥੇ ਭਾਰੀ ਬਰਸਾਤ ਹੋ ਰਹੀ ਹੈ, ਜਿਸ ਕਰਕੇ ਗੰਗਾ ਦੇ ਵਿੱਚ ਪਾਣੀ ਦਾ ਪੱਧਰ ਕਾਫੀ ਜ਼ਿਆਦਾ ਵੱਧ ਗਿਆ ਔਰ ਇਹ ਹੁਣ ਲੋਕਾਂ ਦੇ ਘਰਾਂ ਤੱਕ ਪਹੁੰਚ ਗਿਆ ਔਰ ਲੋਕਾਂ ਦੇ ਘਰ ਢਹਿ ਢੇਰੀ ਕਰ ਰਿਹਾ ਹੈ। ਤਾਂ ਸੜਕਾਂ ਦੇ ਉੱਤੇ ਵੀ ਪਾਣੀ ਭਰ ਗਿਆ, ਕਈ ਥਾਵਾਂ ਦੇ ਉੱਤੇ ਹੜ੍ਹ ਵਰਗੀ ਸਥਿਤੀ ਜਿਹੜੀ ਹੈ ਉਹ ਬਣੀ ਹੋਈ ਹੈ। ਔਰ ਇਸ ਪਿੰਡ ਦੀ ਗੱਲ ਕਰੀਏ ਤਾਂ ਇਸ ਪਿੰਡ ਦੇ ਵਿੱਚ ਹੁਣ ਲਗਭਗ 30% ਜੋ ਘਰ ਗੰਗਾ ਦੇ ਵਿੱਚ ਸਮਾ ਚੁੱਕੇ ਨੇ। ਮਸਾੜੂ ਪਿੰਡ ਇਹ ਦੱਸਿਆ ਜਾ ਰਿਹਾ ਹੈ, ਜਿਸ ਦੀ ਹੋਂਦ ਹੁਣ ਖਤਮ ਹੋਣ ਦੀ ਕਗਾਰ ਉੱਤੇ ਖੜੀ ਹੈ।